ਅਸੀਂ ਨਾ ਜ਼ਿੰਦਗੀ 'ਚ ਸਾਰੇ ਇੱਕ ਰੋਲ ਪਲੇ, ਇਹ ਨਾ ਇੱਕ ਫਿਲਮ ਆ, ਸਾਡੀ ਜ਼ਿੰਦਗੀ ਇੱਕ ਫਿਲਮ ਵਰਗੀ ਹੁੰਦੀ ਆ। ਅਸੀਂ ਰੋਲ ਅਦਾ ਕਰ ਰਹੇ ਹਾਂ, ਕਦੀ ਬੱਚੇ ਦਾ, ਕਦੀ ਜਵਾਨੀ ਦਾ, ਕਦੀ ਫਿਰ ਜ਼ਿੰਮੇਵਾਰੀਆਂ ਦਾ, ਕਦੀ ਬੁਢੇਪੇ ਦਾ। ਇਹ ਰੋਲ ਹੈ, ਚੰਗੀ ਤਰ੍ਹਾਂ ਨਿਭਾਓ ਇਹਨੂੰ ਬਸ। ਇੰਨੀ ਸੁਨੱਖੀ ਜ਼ਿੰਦਗੀ ਦਿੱਤੀ ਹੈ ਪ੍ਰਮਾਤਮਾ ਨੇ, ਇੰਨਾ ਸਕੂਨ ਜ਼ਿੰਦਗੀ 'ਚ ਦਿੱਤਾ ਆ। ਸਕੂਨ ਨਾ ਚੀਜ਼ਾਂ ਨਾਲ ਨਹੀਂ ਹੁੰਦਾ, ਸੁੱਖ ਇੱਕ ਦੂਜੇ ਨੂੰ ਵੰਡਿਆ ਜਾ ਸਕਦਾ ਹੈ, ਵੰਡ ਸਕਦੇ ਹਾਂ ਅਸੀਂ ਸੁੱਖ। ਜੀ ਤੋਂ ਦੇਖੋ, ਸੁੱਖ ਭੈਣ ਔਖੇ ਟਾਈਮ ਚੋਂ ਲੰਘ ਰਹੀ ਹੈ, ਭਰਾ ਮਦਦ ਕਰਦੇ, ਸੌਖਾ ਹੋ ਗਿਆ ਪਰਿਵਾਰ। ਭਰਾ ਔਖੇ ਟਾਈਮ ਚੋਂ ਲੰਘ ਰਿਹਾ ਹੈ, ਮਦਦ ਕਰਦੇ ਕੋਈ ਰਿਸ਼ਤੇਦਾਰ ਮਿੱਤਰ, ਸੌਖਾ ਹੋ ਗਿਆ। ਸੁੱਖ ਤੇ ਅਸੀਂ ਵੰਡ ਸਕਦੇ ਹਾਂ ਇੱਕ ਦੂਜੇ ਨੂੰ, ਸੁੱਖ ਵੰਡੇ ਜਾ, ਕਿਉਂਕਿ ਸੁੱਖ ਕਿਹਦੇ ਨਾਲ ਆ? ਸੁੱਖ ਹੈ ਪਦਾਰਥ ਦੇ ਨਾਲ, ਚੀਜ਼ ਦੇ ਨਾਲ, ਸਮਝੋ। ਸੁੱਖ, ਦੁੱਖ, ਆਨੰਦ, ਤਿੰਨ ਚੀਜ਼ਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ। ਸੁੱਖ ਅਸੀਂ ਜਿਹਨੂੰ ਮਰਜ਼ੀ ਸੁਖੀ ਕਰ ਦਈਏ, ਤੁਸੀਂ ਜਿਹਨੂੰ ਮਰਜ਼ੀ ਸੁਖੀ ਕਰ ਦੋ, ਤੇਰੇ ਕੋਲ ਥੋੜਾ ਜਿਹਾ ਵੱਧ, ਦੂਜੇ ਕੋਲ ਘੱਟ ਹੈ, ਉਹਨੂੰ ਦੇ ਦੇ, ਸੁਖੀ ਹੋ ਜਾਊ। ਸੁੱਖ ਮਿਲ ਜਾਂਦੇ ਆ ਸਮਾਜ ਚੋਂ, ਦੁੱਖ ਸਾਡੀ ਪੈਦਾਇਸ਼ ਹੁੰਦੇ ਆ, ਪਰ ਸੁੱਖ ਦੁੱਖ ਤੋਂ ਉੱਤੇ ਹੈ ਆਨੰਦ, ਉਹ ਨਹੀਂ ਮਿਲਦਾ। ਨਾ ਉਹ ਐਕਸਪੋਰਟ ਕੀਤਾ ਜਾਂਦਾ, ਨਾ ਕਿਸੇ ਨੂੰ ਕੋਈ ਦੇ ਸਕਦਾ ਆ ਆਨੰਦ ਵੀ ਆਹ ਲੈ ਆਨੰਦ, ਨਾ, ਉਹ ਆਪ ਕਮਾਉਣਾ ਪੈਂਦਾ। ਆਨੰਦ ਪਿਆ
ਦੀ ਮਾਨ
ਕਦੋਂ ਮਿਲੂਗਾ? ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਤਰੀਕਾ ਵੀ ਆ।
ਮੈਂ ਪਾਇਆ
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵ।
ਵਧਾਈਆਂ ਗਾਵੜਿਆ
ਇਸ ਕਰਕੇ ਅਸੀਂ ਜਿਹੜੀ ਸਾਡੀ ਦੌੜ ਹੈ ਉਹ ਸੁੱਖਾਂ ਦੀ ਦੌੜ ਹੈ, ਉਸ ਦੌੜ 'ਚ ਨਾ ਪਾਓ। ਜੀਵਨ ਦੇ ਵਿੱਚ ਆਨੰਦ ਪੈਦਾ ਕਰਨ ਦੀ ਕੋਸ਼ਿਸ਼ ਕਰੋ। ਉਹ ਆਨੰਦ ਆਉਂਦਾ ਜਦੋਂ ਸਾਡੇ ਅੰਦਰ ਗਿਆਨ ਪੈਦਾ ਹੁੰਦਾ ਹੈ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਵੇ।
ਮਨ ਗਿਆਨ ਨਾ
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਗਿਆਨ ਪੈਦਾ ਕਰਨ ਦੀ ਕੋਸ਼ਿਸ਼ ਕਰੋ ਸੰਗਤ ਜੀ, ਜਿੰਨਾ ਹੋ ਸਕਦਾ ਆ ਆਪਣੇ ਆਪ ਨੂੰ ਤਰਾਸ਼ੋ। ਜ਼ਿੰਦਗੀ ਨਾ, ਗੱਲ ਚੇਤਾ ਰੱਖਿਓ, ਜ਼ਿੰਦਗੀ ਕਿਤਿਓਂ ਵੀ ਸ਼ੁਰੂ ਕੀਤੀ ਜਾ ਸਕਦੀ ਹੈ। ਜੇ ਕੋਈ ਹਾਰਿਆ ਹੋਇਆ ਬੰਦਾ ਜ਼ਿੰਦਗੀ 'ਚ ਮਿਲਦਾ ਹੈ ਜਾਂ ਕੋਈ ਦੁਖੀ ਮਨੁੱਖ ਜ਼ਿੰਦਗੀ ਸਾਨੂੰ ਮਿਲਦਾ ਹੈ, ਤੁਸੀਂ ਉਹਨੂੰ ਇਹ ਕਹਿ ਸਕਦੇ ਹੋ ਵੀ ਜ਼ਿੰਦਗੀ ਕਿਤੋਂ ਵੀ ਸ਼ੁਰੂ ਕਰ ਲੈ, ਲੈਣ ਤੇ ਆ ਜਾਏ।
ਅਸੀਂ ਸਾਡੇ ਬਲਬਲੇ, ਜਿਹੜੇ ਸਾਡੇ ਉਲਝੇ ਹੋਏ ਮਸਲੇ ਆ, ਚਾਰੇ ਪਾਸੇ ਤੋਂ ਮਸਲਾ ਉਲਝਿਆ ਹੈ, ਅਸੀਂ ਵਿਚਕਾਰ ਖਲੋਤੇ ਹੋਏ ਆ। ਸਾਨੂੰ ਲੱਗਦਾ ਹੈ ਕਿ ਹੁਣ ਇਹ ਸੂਤ ਨਹੀਂ ਆਉਣੇ, ਜ਼ਿਆਦਾ ਖਲਾਰਾ ਪੈ ਗਿਆ, ਹੁਣ ਸਾਂਭਿਆ ਨਹੀਂ ਜਾਣਾ, ਛੱਡ ਦਿਓ। ਜ਼ਿੰਦਗੀ ਦੀ ਖੇਡ ਨੂੰ ਪੂਰਾ ਖੇਡੋ, ਇਹਨੂੰ ਵਿਚਕਾਰ ਛੱਡ ਕੇ ਭੱਜਣ ਦੀ ਲੋੜ ਨਹੀਂ ਹੈ। ਜਿਹੜੀ ਜ਼ਿੰਦਗੀ ਹੈ ਨਾ, ਇਹਨੂੰ ਪੂਰਾ ਖੇਲੋ, ਅਖੀਰ ਤੱਕ ਇਸ ਖੇਡ ਦੇ ਵਿੱਚ ਮੁਕਾਬਲਾ ਕਰੋ, ਛੱਡ ਕੇ ਨਾ ਭੱਜੋ ਇਹਨੂੰ ਜ਼ਿੰਦਗੀ ਨੂੰ। ਅਸੀਂ ਛੱਡ ਕੇ ਭੱਜਦੇ ਆਂ, ਹਾਰਦੇ ਆਂ, ਫਿਰ ਬਹੁਤ ਔਖਾ। ਜ਼ਿੰਦਗੀ ਜਿਹੜੀ ਹੈ ਨਾ, ਇਹਨੂੰ ਧੁਰ ਤੱਕ ਖੇਲੋ, ਅਖੀਰ ਤੱਕ ਲੜੋ ਇਹਦੇ ਨਾਲ। ਤਜਰਬਾ ਮਿਲਦਾ ਇੱਥੇ ਬਹੁਤ ਕੁਛ ਹੈ ਜੀਵਨ 'ਚ। ਹੀਰੇ ਮੋਤੀਆਂ ਦਾ ਭਰਿਆ, ਮੱਤ ਵਿੱਚ ਰਤਨ ਜਵਾਹਰ ਮਾਣਿਕ।
ਜਵਾਹਰ।
ਜੇ ਇਹ ਗੁਰ ਕੀ ਗੁਰਾਂ ਇੱਕ ਦੇਹ ਸਭਨਾ ਜੀਆਂ ਕਾ ਸੋ ਮੈਂ ਵਿਸਰ ਨਾ।
ਸਿੱਖ ਸੁਣੀ। ਬੁਝਾਈ। ਇੱਕ ਦਾਤਾ।
ਜ਼ਿੰਦਗੀ ਨਾ ਇੰਨੇ ਹੀਰੇ ਮੋਤੀ ਨਾਲ ਇੱਥੋਂ ਭਰੀ ਹੋਈ ਹੈ, ਮੱਤ ਵਿੱਚ ਮੋਤੀ ਨੇ, ਮੱਤ ਵਿੱਚ ਮਾਣਕ ਨੇ, ਹੀਰੇ ਨੇ, ਭਰੀ ਹੋਈ ਜ਼ਿੰਦਗੀ ਹੈ ਅੰਦਰ।